ਇਹ ਹੱਟੀ ਨਹੀਂ ਹੈਗੀ, ਇਸੇ ਗੁਰੂ ਘਰ ਦਾ ਪ੍ਰੇਮ ਹੈ।
ਬਿਲਕੁਲ।
ਇੱਥੇ ਗੁਰੂ ਘਰ ਦਾ ਪ੍ਰੇਮ ਮਿਲਦਾ।
ਹੂੰ
ਇਹ ਉਹ ਲੋਕ ਨੇ ਜਿਨ੍ਹਾਂ ਨੇ ਕਰੋਨਾ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ, ਆਪਣੇ ਬੱਚੇ ਛੱਡ ਕੇ, ਸਾਰੇ ਭਰਾਵਾਂ ਨੇ ਔਰ ਇਹਨਾਂ ਦੀ ਪੂਰੀ ਟੀਮ ਨੇ, ਜਿਹੜੇ ਜਿਹੜੇ ਉਹਨਾਂ ਨਾਲ ਚੱਲਦੇ ਨੇ।
ਹੂੰ ਹੂੰ ਹੂੰ
ਲੋਕ ਉਸ ਵੇਲੇ ਆਪਣੇ ਬੱਚਿਆਂ ਦੇ ਨਾਲ ਨਹੀਂ ਸੀ ਪੈਂਦੇ ਔਰ ਬੱਚਿਆਂ ਦੇ ਕੋਲ ਨਹੀਂ ਸੀ ਪੈਂਦੇ, ਮਤਲਬ ਪਰਿਵਾਰ ਆਪਣੇ ਵੱਖਰੇ ਵੱਖਰੇ ਬਹਿੰਦਾ ਸੀ।
ਹੂੰ
ਔਰ ਇਹ ਜਿਹੜਾ ਪਰਿਵਾਰ ਸੀਗਾ, ਤੇਰਾਂ ਤੇਰਾ ਹੱਟੀ ਪਰਿਵਾਰ, ਆਹ ਦਿਨ ਰਾਤ ਕੰਮ ਕਰ ਰਿਹਾ ਸੀ।
ਹੂੰ ਹੂੰ ਬਿਲਕੁਲ।
ਔਰ ਅਸੀਂ ਕਈ ਵਾਰੀ ਸੋਚਦੇ ਸੀ, ਯਾਰ ਇਹਨਾਂ ਦੀ ਮਹਾਰਾਜ ਲੰਬੀ ਉਮਰ ਕਰੇ, ਕਿਉਂਕਿ ਹਾਲਾਤ ਬੜੇ ਖਰਾਬ ਚੱਲਦੇ ਪਏ ਨੇ, ਕੋਈ ਐਸਾ ਘਟਨਾ ਨਾ ਘਟ ਜਾਵੇ।
ਹੂੰ ਹੂੰ ਹੂੰ
ਪਰ ਗੁਰੂ ਸਾਹਿਬ ਨੇ ਕਿਉਂਕਿ ਇਹਨਾਂ ਤੇ ਕਿਰਪਾ ਕੀਤੀ ਹੋਈ ਸੀ, ਗੁਰੂ ਸਾਹਿਬ ਦੀ ਤਾਕਤ ਨੂੰ ਲੈ ਕੇ ਚੱਲੇ ਸੀਗੇ ਔਰ ਇਹਨਾਂ ਨੇ ਉਦੋਂ ਜੋ ਕੰਮ ਕੀਤਾ, ਮੈਂ ਕਹਿੰਦਾ ਇਦਾਂ ਦਾ ਕੰਮ ਪੂਰੇ ਸਿਟੀ 'ਚ ਨਹੀਂ ਕਿਤੇ ਹੋਇਆ ਜੀ।
ਹੂੰ ਹੂੰ
ਕੰਮ ਤੇ ਚਲੋ ਅਸੀਂ ਵੀ ਕੀਤਾ, ਬਾਕੀ ਸੰਸਥਾਵਾਂ ਨੇ ਵੀ ਕੀਤਾ, ਪਰ ਜੋ ਇਹਨਾਂ ਨੇ ਕੰਮ ਕਰ ਛੱਡਿਆ ਜਾਂ ਹੁਣ ਕੰਮ ਕਰ ਰਹੇ ਨੇ, ਕਦੀ ਇਹਨਾਂ ਨੇ ਸੋਚਿਆ ਹੀ ਨਹੀਂ ਦਿਨ ਰਾਤ ਆਪਣੇ ਘਰ ਰੋਟੀ ਪੱਕੇ ਨਾ ਪੱਕੇ, ਕਿਸੇ ਲੋੜਵੰਦ ਦੇ ਘਰ ਰੋਟੀ ਪੱਕਣੀ ਜ਼ਰੂਰੀ ਹੈ।
ਹੂੰ ਹੂੰ
ਉਹ ਤੇਰਾਂ ਤੇਰਾ ਹੱਟੀ ਦੇ ਅਸੂਲ ਹੈ।
ਅੱਜ ਛੇ ਸਾਲ ਪੂਰੇ ਹੋਏ ਨੇ ਤੇ ਐਡਾ ਵੱਡਾ ਉਪਰਾਲਾ ਕੀਤਾ ਹੈ, ਫਿਜ਼ੀਓਥੈਰੇਪੀ ਕੈਂਪ ਲਗਾਏ ਨੇ, ਹੋਰ ਵੀ ਬੜੇ ਕੈਂਪ ਲਗਾਏ ਨੇ, ਉਹਨਾਂ ਦੇ ਬਾਰੇ ਕੀ?
ਭਾਜੀ, ਜਿਹੜੇ ਫਿਜ਼ੀਓਥੈਰੇਪੀ ਕੈਂਪ ਲਗਾਏ ਜਾਂ ਹੋਰ ਕੈਂਪ ਲਗਾਏ ਨੇ, ਇਹਨਾਂ ਨਾਲੋਂ ਵੀ ਵੱਡਾ ਕੈਂਪ ਇੱਕ ਹੋਰ ਲਾਉਂਦੇ ਨੇ, ਜਿਹੜਾ ਇਹਨਾਂ ਨੂੰ ਨਹੀਂ ਪਤਾ ਹੈਗਾ, ਉਹ ਮੈਨੂੰ ਪਤਾ ਹੈ।
ਹੂੰ ਹੂੰ
ਉਹ ਕੈਂਪ ਪਤਾ ਕਿਹੜਾ? ਡੇਲੀ ਵਾਲਾ।
ਹੂੰ
ਅੱਜ ਕੈਂਪ ਲੱਗਾ, ਦਸ ਵੀਹ ਪੱਚੀ ਪ੍ਰਾਣੀ ਆਏ, ਸੌ ਪ੍ਰਾਣੀ ਆਏ, ਦੋ ਸੌ ਪ੍ਰਾਣੀ ਆਏ, ਲਾਹਾ ਲੈ ਕੇ ਚਲਾ ਗਿਆ।
ਬਿਲਕੁਲ।
ਪਰ ਜਿਹੜਾ ਰੋਜ਼ ਦਾ ਕੈਂਪ ਹੈ, ਡੇਲੀ ਰੂਟੀਨ ਵਰਕ ਦਾ ਕੈਂਪ ਹੈ, ਵੀ ਰੋਜ਼ਾਨਾ ਹੀ ਇੱਥੇ ਕਿਸੇ ਨਾ ਕਿਸੇ ਨੇ ਆਏ ਰਹਿਣਾ, ਕੋਈ ਦੋ ਆਉਂਦੇ ਨਹੀਂ, ਕੋਈ ਦਸ ਆਉਂਦੇ ਨਹੀਂ, ਉਹ ਬੜੀ ਵੱਡੀ ਇਹਨਾਂ ਵਾਸਤੇ ਚੁਣੌਤੀਆਂ ਵੀ ਹੁੰਦੀਆਂ ਨੇ ਔਰ ਉਹ ਇਹ ਚੁਣੌਤੀਆਂ ਦਾ ਸਾਹਮਣਾ ਵੀ ਕਰਦੇ ਨੇ ਔਰ ਉਹਦੇ ਤੇ ਪੂਰੇ ਉਤਰਦੇ ਵੀ ਨੇ।
ਰੂਟੀਨ। ਹੂੰ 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 ਠੀਕ ਹੈ ਜੀ।
ਕੌਂਸਲ ਸਾਹਿਬ, ਇਹ ਉਪਰਾਲਾ ਹੋਰ ਵੀ ਕਰਦੇ, ਪੌਦੇ ਵੀ ਦਿੰਦੇ ਆ, ਜਿਹੜੇ ਕਿ ਪੌਦੇ ਲਵਾ, ਉਹਨਾਂ ਦੇ ਬਾਰੇ ਕੀ ਕੁਛ ਕਹੋਗੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ?
ਵਾਤਾਵਰਨ।
ਵਾਤਾਵਰਨ ਇਹ ਨਹੀਂ, ਮੈਂ ਇਹੀ ਤੇ ਤੁਹਾਨੂੰ ਕਹਿੰਦਾ ਵੀ ਇਹ ਇੱਕ ਸੰਸਥਾ ਜਲੰਧਰ ਸਿਟੀ ਨਹੀਂ, ਮੇਰੇ ਹਿਸਾਬ ਨਾਲ ਹਿੰਦੁਸਤਾਨ 'ਚ ਸਭ ਤੋਂ ਵਧੀਆ ਸੰਸਥਾ ਹੈ ਕਿ ਇਹਨਾਂ ਦਾ ਧਿਆਨ ਇਕੱਲਾ ਲੋਕ ਸੇਵਾ ਵੱਲ ਨਹੀਂ ਹੈਗਾ, ਪ੍ਰਦੂਸ਼ਣ ਵੱਲ ਵੀ ਹੈਗਾ ਔਰ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਏ।
ਹੂੰ ਹੂੰ
ਜਿਹੜਾ ਕੋਈ ਇਨਸਾਨ, ਕੋਈ ਸੰਸਥਾ ਜਦੋਂ ਕਿਸੇ ਦੇ ਮਨਾਂ ਦੇ ਵਿੱਚ ਘਰ ਕਰ ਜੇ ਨਾ, ਉਦੋਂ ਸੰਸਥਾ ਕਾਮਯਾਬ ਹੁੰਦੀ।
ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪਹੁੰਚੇ ਹੋ, ਅਹ ਕਿਵੇਂ ਲੱਗ ਰਿਹਾ ਜੀ ਪਹਿਲਾਂ ਤਾਂ ਤੁਹਾਨੂੰ?
ਤੇ ਅਸੀਂ ਤੇ ਤੇਰਾ ਤੇਰਾ ਹੱਟੀ ਦੇ ਸੇਵਾਦਾਰ ਵੀ ਹਾਂ ਔਰ ਰਿੰਕੂ ਜੀ ਨਾਲ, ਤਰਵਿੰਦਰ ਸਿੰਘ ਜੀ ਨਾਲ ਸੇਵਾ ਵੀ ਕਰਦੇ ਰਹੇ ਹਾਂ।
ਹੂੰ ਹੂੰ
ਔਰ ਇਹ ਹੱਟੀ ਨੂੰ ਅਸੀਂ ਸਿਰਫ ਖੋਲ੍ਹਿਆ ਹੀ ਤੇਰਾਂ ਦਿਨ ਵਾਸਤੇ ਸੀਗਾ ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਛੇ ਸਾਲ ਹੋ ਗਏ ਨੇ ਤੇ ਰੁਕਣ ਦਾ ਨਾਂ ਹੀ ਲੈ।
ਅੱਜ ਛੇ ਸਾਲ ਪੂਰੇ ਹੋ ਗਏ। ਹੂੰ
ਦੇਣ ਵਾਲਿਆਂ ਦੀ ਵੀ ਪੂਰੀ ਲਾਈਨ ਹੈ ਜੀ ਔਰ ਲੈਣ ਵਾਲਿਆਂ ਦੀ ਪੂਰੀ ਲਾਈਨ ਹੈ ਔਰ ਪੂਰੀ ਪੂਰੀ ਕਿਰਪਾ ਹੈ।
ਲੈਣ ਵਾਲੇ
ਔਰ ਜੋ ਹੋ ਸਕਦਾ ਹੈ, ਜਿਹੜੇ ਉਪਰਾਲੇ ਸਾਡੇ ਕੋਲੋਂ ਰਹਿ ਗਏ ਨੇ, ਉਹ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਸਹਿਯੋਗ ਦੇ ਨਾਲ, ਸੰਗਤ ਦੀ ਸਹਿਯੋਗ ਦੇ ਨਾਲ ਉਹ ਵੀ ਕਰਦੇ ਰਹਾਂਗੇ।
ਜੀ
ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਫਿਊਚਰ ਦੇ ਵਿੱਚ ਵੀ ਆਈਡੀਆ ਆਉਂਦੇ ਰਹਿਣਗੇ, ਉੱਦਾਂ ਉੱਦਾਂ ਦੇ ਅਸੀਂ।
ਬਹੁਤ ਅੱਛਾ ਹੈ ਅ, ਲੱਗਦਾ ਪਿਆ ਇੱਥੇ ਆ ਕੇ ਤੇ ਇਨ- ਇਹਨਾਂ ਨੂੰ ਸੇਵਾ ਕਰਦਿਆਂ ਹੋ ਗਿਆ, ਕਾਫੀ ਟਾਈਮ ਹੋ ਗਿਆ ਹੈ। ਤੇ ਇਦਾਂ ਹੀ ਇਹ ਸਾ- ਹਰ ਸਾਲ ਪ੍ਰੋਗਰਾਮ ਕਰਵਾਉਂਦੇ ਨੇ ਤੇ ਫ੍ਰੀ ਡਾਕਟਰੀ ਚੈੱਕਅਪ ਲਈ ਕੈਂਪ ਲਗਾਉਂਦੇ ਨੇ ਤੇ ਕਾਫੀ ਲੋਕ ਇੱਥੇ ਆ ਕੇ ਫਾਇਦਾ ਉਠਾਉਂਦੇ ਨੇ।
ਮੈਂ ਤੁਹਾਨੂੰ ਦੱਸਦਾ, ਇੱਕ ਹੋਰ ਸੇਠ ਸਾਹਿਬ ਵੱਲੋਂ ਵੀ ਸ਼ੂਗਰ ਤੇ ਏਸੀਜੀ ਬਿਲਕੁਲ ਫ੍ਰੀ ਹੁੰਦਾ, ਹਰ ਸਾਲ ਕਰਾਇਆ ਜਾਂਦਾ, ਛੇ ਸਾਲ ਲਗੇ ਲਗਾਤਾਰ ਸੇਵਾ ਕਰ ਰਿਹਾ ਸਾਡੇ ਨਾਲ। ਇਹ ਵੀ ਬੋਲਾਂਗੇ ਜੀ।
ਹਾਂਜੀ ਸਰ।
ਅਹ ਮੈਂ ਰਿੰਕੂ ਭਾਈ ਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਪੂਰਾ ਸਾਲ, ਛੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਹੋਏ, ਸਾਡੀ ਵੀ ਕੋਈ ਅਹ, ਫਰਜ਼ ਬਣਦਾ, ਡਿਊਟੀ ਬਣਦਾ ਹੈ ਕਿ ਅਹ, ਤੁਹਾਨੂੰ ਮੋਰਲ ਸਪੋਰਟ ਤਾਂ ਜ਼ਰੂਰ ਦੇਣੀ ਚਾਹੀਦੀ ਹੈ। ਜਿੰਨੇ ਵੀ ਲੋਕ ਅਹ, ਇਸ ਲਾਈਵ ਨੂੰ ਦੇਖਦੇ ਹੋਣ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੋ ਬੰਦਾ ਸੇਵਾ ਕਰਦਾ ਹੋਵੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਔਰ ਜੋ ਵੀ ਅਹ, ਦਸਵੰਧ ਤਾਂ ਮੈਂ ਨਹੀਂ ਕਹਿੰਦਾ, ਜੋ ਵੀ ਆਪਣਾ ਅਹ, ਬੰਦਾ ਹੈ, ਜ਼ਰੂਰ ਤੇਰਾ ਤੇਰਾ ਹੱਟੀ ਤੇ ਆਓ। ਇੱਥੇ ਅਸੀਂ ਡੋਨੇਟ ਨਹੀਂ ਕਰਾਂਗੇ, ਇੱਕ ਸਹਿਯੋਗ ਜ਼ਰੂਰ ਕਰਿਆ ਕਰੋ, ਕਿਉਂਕਿ ਲੋਕਾਂ ਨੂੰ ਬਹੁਤ ਲੋੜ ਹੈ। ਆਪਾਂ ਥੋੜਾ ਜਿਹਾ ਘਰਾਂ ਤੋਂ ਬਾਹਰ ਨਿਕਲਾਂਗੇ, ਥੋੜਾ ਆਊਟਰ ਤੇ ਜਾਵਾਂਗੇ ਜਾਂ ਜਿੱਥੇ ਬਸਤੀਆਂ 'ਚ ਜਾਂ ਕਿਤੇ ਜਾਵਾਂਗੇ, ਉੱਥੇ ਬਹੁਤ ਲੋੜ ਹੈ। ਮੈਂ ਬਹੁਤ ਬਹੁਤ ਤੁਹਾਨੂੰ ਧੰਨਵਾਦ ਕਰਦਾ। ਜਦੋਂ ਮਹਾਮਾਰੀ ਵੀ ਆਈ ਸੀ ਕਰੋਨਾ ਦੀ, ਤੁਸੀਂ ਸਭ ਜਾਣਦੇ ਹੋ ਕਿ ਸਭ ਲੋਕ ਘਰਾਂ ਦੇ ਅੰਦਰ ਵੜੇ ਸੀ। ਇੱਕ ਤੇਰਾ ਤੇਰਾ ਹੱਟੀ ਸੀਗੀ ਕਿ ਜਿਹੜਾ ਘਰ ਘਰ ਲੋਕਾਂ ਨੂੰ ਰਾਸ਼ਨ ਪਹੁੰਚਾ ਰਹੀ ਸੀ, ਸੈਨੀਟਾਈਜ਼ ਕਰ ਰਹੀ ਸੀ। ਔਰ ਮੈਨੂੰ ਯਾਦ ਹੈ, ਇੱਕ ਵਾਰੀ ਬਹੁਤ ਗਰਮੀ ਪੈ ਰਹੀ ਸੀਗੀ ਤੇ ਇਹਨਾਂ ਨੇ ਕੀ ਕੀਤਾ ਸੀਗਾ ਕਿ ਖ- ਅ, ਬੋਤਲਾਂ ਲੈ ਕੇ, ਅ, ਖਾਲੀ ਬੋਤਲਾਂ ਲੈ ਕੇ ਉਹਨਾਂ ਨੂੰ ਸਾਫ਼ ਕਰਕੇ, ਬੋਇਲਡ ਕਰਕੇ, ਉਹਨੂੰ ਚੰਗੀ ਤਰ੍ਹਾਂ ਸੈਨੀਟਾਈਜ਼ ਕਰਕੇ, ਮਤਲਬ ਵਧੀਆ ਸਾਫ਼ ਕਰਕੇ, ਉਹਨੂੰ ਪਾਣੀ ਭਰ ਭਰ ਕੇ ਇਹਨਾਂ ਨੇ, ਜਦੋਂ ਮੈਂ ਦੇਖਦਾ ਸੀ ਰਿੰਕੂ ਭਾਜੀ ਘਰ ਘਰੋਂ ਹੀ ਬੋਰੀ ਭਰ ਕੇ ਚੱਲਦੇ ਸੀ, ਕਦੀ ਰਿਕਸ਼ਾ ਵਾਲੇ ਨੂੰ ਜਾਂ ਕਦੀ ਕੋਈ ਆਟੋ ਵਾਲੇ ਨੂੰ, ਹਰ ਜਗ੍ਹਾ ਮਤਲਬ ਜਲ ਦੀ ਜੋ ਸੇਵਾ ਕਰਦੇ ਸੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਅ, ਤੇਰਾ ਤੇਰਾ ਹੱਟੀ ਇੱਕ ਵਾਰੀ ਆਓ ਔਰ ਆਪਣਾ ਜੋ ਬੰਦਾ ਸਹਿਯੋਗ ਇੱਥੇ ਕਰੋ, ਕਿਉਂਕਿ ਬਹੁਤ ਲੋੜ ਹੈ। ਕਿਉਂਕਿ ਜਿਹੜਾ ਸੇਵਾ ਕਰਦਾ ਹੈ ਆਪਾਂ ਉਹਦੇ ਕੋਲ ਜੇ ਕੋਈ ਉਹਨੂੰ ਪਿੱਛੋਂ ਕੋਈ ਮਦਦ ਮਿਲੇਗੀ, ਕਿਉਂਕਿ ਉਹਦਾ ਹੌਸਲਾ ਵਧੇਗਾ ਤੇਰਾ ਤੇਰਾ ਹੱਟੀ ਦਾ, ਉਹ ਵੀ ਅੱਗੋਂ ਜਾ ਕੇ ਚੰਗੀ ਤਰ੍ਹਾਂ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਰਿੰਕੂ ਜੀ, ਹਾਂਜੀ।
ਕਿ ਸੰਗਤ ਵਿੱਚ ਰੱਬ ਵਸਦਾ ਹੈ ਤੇ ਰੱਬ ਤਾਂ ਹਰ ਇਨਸਾਨ ਦੇ ਵਿੱਚ ਹੈਗਾ ਵਾ, ਕਿਉਂਕਿ ਮੇਰੇ ਕੋਲ ਹੁਣ ਤਕਰੀਬਨ ਸੱਤ ਸੌ ਤੀਹ ਪਰਿਵਾਰ ਜੁੜ ਚੁੱਕੇ ਨੇ, ਜਿਹੜੇ ਮੇਰੇ ਮੈਸੇਜ ਪੜ੍ਹਦੇ ਨੇ, ਅੱਗੇ ਫਾਰਵਰਡ ਕਰਦੇ ਆ। ਹੁਣ ਕਿੰਨੀ ਕਿਰਪਾ ਹੋਈ ਗੁਰੂ ਸਾਹਿਬ ਦੀ, ਕੱਲ ਸਟੇਟਸ ਲਗਾਇਆ ਗਿਆ ਸੀਗਾ ਤੇ ਸੱਤ ਸੌ ਅੱਸੀ ਪਰਿਵਾਰਾਂ ਕੋਲ ਮੇਰੇ ਮੋਬਾਈਲ ਨੰਬਰ ਹੈ ਤੇ ਉਨਾਹਠ ਸੌ ਬੰਦਿਆਂ ਕੋਲ ਮੇਰਾ ਨੰਬਰ ਹੈਗਾ। ਕੱਲ ਅਸੀਂ ਚੈੱਕ ਕਰ ਰਹੇ ਸੀਗੇ, ਤਿੰਨ ਸੌ ਚਾਲੀ ਬੰਦੇ ਸਟੇਟਸ ਲਗਾਇਆ ਸੀਗਾ। ਇਹ ਸੰਗਤ ਦਾ ਸਹਿਯੋਗ ਤੇ ਸੰਗਤ ਦਾ ਪਿਆਰ ਹੈ। ਬਿਨਾਂ ਸੰਗਤ ਤੋਂ ਤੇਰਾ ਸਾਡੀ ਕੁਝ ਵੀ ਨਹੀਂ ਹੈ।
ਤੁਸੀਂ ਆਪਣਾ ਫੋਨ ਨੰਬਰ ਦੱਸੋਗੇ ਕਿ ਜੇ ਸੰਗਤ ਸਾਡੇ ਨਾਲ ਹੋਰ ਵੀ ਜੁੜ ਰਹੀ ਉਹ ਵੀ ਤੁਹਾਨੂੰ?
ਸਾਡੇ ਨਾਲ ਜੁੜਨ ਦਾ ਤਰੀਕਾ ਬਹੁਤ ਵਧੀਆ ਜੀ, ਪਚਾਸੀ ਦੋ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਪੈਂਤੀ। ਤੁਸੀਂ ਇੱਥੇ ਵਾਹਿਗੁਰੂ, ਸਤਿ ਸ੍ਰੀ ਅਕਾਲ ਕੁਝ ਵੀ ਲਿਖ ਕੇ ਭੇਜੋ, ਇਹ ਤੁਹਾਡਾ ਨੰਬਰ ਸੇਵ ਕਰਾਂਗੇ। ਸਾਡੇ ਮੈਸੇਜ ਵੱਧ ਤੋਂ ਵੱਧ ਲੋਕਾਂ ਨੂੰ ਫਾਰਵਰਡ ਕਰੋ, ਉਹਨਾਂ ਲੋਕਾਂ ਤੱਕ ਮੈਸੇਜ ਪਹੁੰਚਾਇਆ ਜਿਹਨੂੰ ਲੋੜ ਹੈ, ਇੱਥੇ ਲੈ ਕੇ ਜਾਵੇ। ਅਸੀਂ ਤੁਸੀਂ ਦੇਖੋ ਪਿੱਛੇ ਬੁੱਕ ਸੈਕਸ਼ਨ ਸ਼ੁਰੂ ਕੀਤਾ, ਅੱਗੇ ਮਾਰਚ ਆਉਣ ਲਈ ਹੈ, ਬੱਚਿਆਂ ਨੂੰ ਬੁੱਕਸ ਦੀ ਬਹੁਤ ਲੋੜ ਹੈ, ਬੁੱਕਸ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਉਹ ਸਾਰੇ ਦੇਖੋ ਬੁੱਕਸ ਮੁਹੱਈਆ ਕਰਾਈਆਂ ਗਈਆਂ, ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ, ਦਸਵੀਂ ਤੋਂ ਬਾਰ੍ਹਵੀਂ ਤੱਕ, ਉਸ ਤੋਂ ਬਾਅਦ B A, L L B, B A first year, second, ਸਾਰੇ ਬੁੱਕਸ ਇੱਥੇ ਅਵੇਲੇਬਲ ਨੇ। ਕੋਈ ਬੁੱਕਸ ਤੁਸੀਂ ਲੈਣੀ ਹੈ, ਇੱਥੇ ਬਿਲਕੁਲ ਫ੍ਰੀ ਆਫ ਕੋਸਟ ਮਿਲਦੀ ਹੈ। ਜਿਹੜੇ ਤੁਹਾਡੇ ਕੋਲ ਪੁਰਾਣੀ ਬੁੱਕਸ ਪਈਆਂ, ਉਹ ਇੱਥੇ ਦੇ ਜਾਓ ਤੇ ਇੱਥੇ ਜਿਹੜੀ ਚਾਹੀਦੀ ਲੈ ਜਾਓ। ਜਿਹੜੇ ਤੁਹਾਨੂੰ ਬੁੱਕਸ ਨਹੀਂ ਅਵੇਲੇਬਲ ਹੋਏਗੀ, ਸਾਨੂੰ ਕਰਵਾ ਕੇ ਦੇਵਾਂਗੇ। ਤੇਰਾ ਤੁਹਾਡੇ ਕੰਮ ਹੀ ਇਹੀ ਹੈ, ਸੇਵਾ ਵੀ ਇਹੀ ਹੈ ਕਿ ਸੰਗਤ ਦੇ ਸਹਿਯੋਗ ਨਾਲ ਸੰਗਤ ਦੀ ਸੇਵਾ।
ਰਿੰਕੂ ਜੀ, ਜਿਹੜੀ ਜਿਹੜੀ ਵੀ ਚੀਜ਼ ਇੱਥੋਂ ਮਿਲਦੀ ਉਹ ਤੇਰਾਂ ਰੁਪਏ ਦੀ ਹੀ ਮਿਲਦੀ ਹੈ, ਚਾਹੇ ਉਹ ਵੱਡੀ ਹੈ ਚਾਹੇ ਚੀਜ਼ ਛੋਟੀ ਹੈ?
ਹਰ ਚੀਜ਼ ਤਰ੍ਹਾਂ, ਹਾਂਜੀ, ਹਰ ਚੀਜ਼ ਤਰ੍ਹਾਂ ਮਿਲਦੀ ਹੈ, ਬੁੱਕਸ ਬਿਲਕੁਲ ਫ੍ਰੀ ਹੈ ਜੀ।
ਔਰ ਅਗਰ ਲੋਕ ਇੱਥੇ ਦੇਣਾ ਚਾਹਣ
ਤੇ ਸਾਡੇ ਨੰਬਰ ਤੇ ਕੰਟੈਕਟ ਕਰਨ, ਪਚਾਸੀ ਦੋ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਪੈਂਤੀ, ਅੱਠ ਪੰਜ ਦੋ ਅੱਠ ਨੌਂ ਇੱਕ ਜ਼ੀਰੋ ਜ਼ੀਰੋ ਤਿੰਨ ਪੰਜ ਜਲੰਧਰ ਦੇ ਵਿੱਚ।
ਤੇ ਲਿਆਉਣ ਦੀ ਫੈਸਿਲਿਟੀ ਵੀ ਹੈ, ਜੇ ਮੰਨ ਲਓ ਕਿਸੇ ਕੋਲ ਆਉਣ ਦਾ ਸਾਧਨ ਨਹੀਂ?
ਹਾਂਜੀ, ਤੁਹਾਡੇ ਕੋਲੋਂ ਇਹੀ ਨੰਬਰ ਤੇ ਕਾਲ ਕਰੋ, ਤੁਹਾਡੇ ਕੋਲੋਂ ਲੈ ਕੇ ਜਾਵਾਂਗੇ ਜੀ।
ਠੀਕ ਹੈ ਜੀ, ਇਹ ਦੱਸ ਰਹੇ ਸੀਗੇ।
ਸ਼ੁਰੂ ਹੋਏ ਸੀ ਔਰ ਕੁਛ ਹੀ ਪਰਿਵਾਰ ਸ਼ੁਰੂ ਹੋਏ ਸੀ, ਇਹ ਕਾਫਲਾ ਚੱਲਿਆ ਸੀ ਔਰ ਹੁਣੇ ਇੰਟਰਨੈਸ਼ਨਲ ਖਿਆਤੀ ਲੈ ਚੁੱਕਾ ਇਹ। ਔਰ ਤੁਸੀਂ ਦੇਖ ਵੀ ਰਹੋਗੇ ਜਦੋਂ ਤੋਂ ਆਪਣੇ ਪਿਛਲੇ ਪਾਸੇ ਕੈਮਰਾ ਮਾਰੋਗੇ ਕਿ ਜਿਹੜੀਆਂ ਆਪਾਂ ਚੀਜ਼ਾਂ ਸਹਿ ਸੁਭਾਏ ਘਰੇ ਲੁਕੋਈ ਰੱਖਦੇ ਆ ਸਿਆਲਾਂ ਦੇ ਵਿੱਚ, ਜੈਕਟਾਂ, ਕੋਟੀਆਂ, ਕਈ ਇਹੋ ਜਿਹੇ ਪਰਿਵਾਰ ਹਨ ਜਿਹੜੇ ਠੰਡ ਦੇ ਵਿੱਚ ਠਿਠਰ ਰਹੇ ਹੁੰਦੇ ਆ, ਕਈਆਂ ਮੌਤਾਂ ਹੋ ਜਾਂਦੀਆਂ। ਪਰ ਮੈਂ ਪਹਿਲਾਂ ਤਾਂ ਇਹੀ ਆਹਵਾਨ ਕਰਦਾ ਕਿ ਭਰਪੂਰ ਠੰਡ ਪੈ ਰਹੀ ਹੈ, ਜਿਹੜੀਆਂ ਆਪਾਂ ਟਰੰਕਾਂ ਦੇ ਵਿੱਚ ਆਪਣੀਆਂ ਚੀਜ਼ਾਂ ਲੁਕੋਈਆਂ ਠੰਡ ਵਾਲੀਆਂ, ਉਹ ਇਸ ਹੱਟੀ ਹੱਟੀ ਤੇ ਦੇ ਕੇ ਜਾਈਏ।
ਜਿਨ੍ਹਾਂ ਦੀ ਲੋੜ ਨਹੀਂ।
ਔਰ ਵਾਕਈ ਮੇਰੇ ਵੀਰ ਅੱਗੇ ਪਹਿਲਾਂ ਬੋਲ ਕੇ ਗਏ ਆ, ਚਾਹੇ ਕਿਸੇ ਵੀ ਤਰੀਕੇ ਦੀ, ਮੈਂ ਦੇਖ- ਮੈਂ ਸੋਚਦਾ ਵੀ ਕੋਈ ਇਹੋ ਜਿਹੀ ਚੀਜ਼ ਛੱਡੀ ਨਹੀਂ ਹੋਈ ਇਹਨਾਂ ਦੀ ਜਿਹਦੇ 'ਚ ਇਹਨਾਂ ਦੀ ਸੇਵਾ ਨਹੀਂ ਆ, ਡਾਕਟਰੀ ਚਾਹੇ ਵਕੀਲੀ ਵੀ ਹੋਵੇ। ਔਰ ਕਰੋਨਾ ਦੇ ਵਿੱਚ ਤਾਂ ਇਹਨਾਂ ਨੂੰ ਸਲੂਟ ਆ, ਲੋਕੀ ਘਰਾਂ 'ਚ ਦੁਬਕੇ ਪਏ ਸੀ, ਉਹਨਾਂ ਨੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹ ਇਹਨਾਂ ਨੇ ਜ਼ਮੀਨ ਤੇ ਰਹੇ। ਮੇਰੇ ਭਰਾ ਹੈ ਸਾਰੇ ਪਰਿਵਾਰ, ਪਰ ਮੈਂ ਤਾਂ ਇਹਨਾਂ ਦੇ ਪਰਿਵਾਰ ਦਾ ਮੈਂਬਰ ਆ, ਇਹਨਾਂ ਦਾ ਛੋਟਾ ਬੱਚਾ ਇਹਨਾਂ ਦਾ, ਔਰ ਇਹ ਚੰਦਰਜੀਤ ਕੌਰ ਸੰਧਾ ਜੀ ਵੀ ਇਹਨਾਂ ਦੇ ਪਰਿਵਾਰ ਆ। ਤੋ ਸਾਨੂੰ ਤਾਂ ਜਿੱਥੇ ਅਸੀਂ ਇਸ ਪਰਿਵਾਰ ਦੇ ਮੈਂਬਰ ਆ, ਔਰ ਮੈਂ ਆਹਵਾਨ ਕਰਦਾ ਸਾਰਿਆਂ ਨੂੰ ਵੀ ਇਹ ਇੱਕ ਇਹੋ ਜੀ ਨਿਸਵਾਰਥ ਇਹ ਤੇਰਾ ਤੇਰਾ ਹੱਟੀ ਆ ਜਿਹੜੀ ਬਾਬਾ ਜੀ ਨਾਨਕ ਜੀ ਦੇ ਇਹ, ਤੋਂ ਸੇਧ ਲੈ ਕੇ ਚੱਲਦੀ ਆ। ਤੇ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਤੇਰਾ ਤੇਰਾ ਹੱਟੀ ਦਾ ਵੱਧ ਤੋਂ ਵੱਧ ਸਾਥ ਦਈਏ। ਔਰ ਅੱਜ ਵੀ ਜਿਹੜੇ ਇਸ ਮੇਰੀ ਲਾਈਵ ਨੂੰ ਵੀ ਸੁਣ ਰਹੇ ਹੋਣ, ਜੋ ਕੈਂਪ ਸ਼ਾਮ ਤੱਕ ਚੱਲਣਾ ਉਹਦੇ ਵਿੱਚ ਸ਼ਾਮਲ ਹੋਣ। ਮੈਂ ਇੱਕ ਵਾਰ ਫਿਰ ਇਹਨਾਂ ਭਰਾਵਾਂ ਨੂੰ ਬਹੁਤ ਬਹੁਤ ਅੱਜ ਦਾ ਜਿਹੜਾ ਇਹਨਾਂ ਦਾ ਉਪਰਾਲਾ ਹੈ ਉਹਦੀ ਵਧਾਈ ਦਿੰਦਾ।